Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਪੰਜਾਬ 'ਚ ਮਹਿਲਾ ਕਿਸਾਨ ਆਗੂ ਦੇ ਘਰ NIA ਦਾ ਛਾਪਾ। ਤਾਂ ਦੱਸ ਦਈਏ ਕਿ NIA ਨੇ ਇੱਥੇ ਛਾਪਾ ਮਾਰਿਆ ਹੈ ਕਿਸਾਨ ਮਹਿਲਾ ਆਗੂ ਦੇ ਘਰ ਤੇ। ਹੋਰ ਵੀ ਜਿਹੜੀ ਸੂਚਨਾਵਾਂ ਮਿਲ ਰਹੀਆਂ ਨੇ, ਉਹਨਾਂ ਸੂਚਨਾਵਾਂ ਦੇ ਅਕੋਰਡਿੰਗ ਇੱਥੇ ਹਰਿਆਣਾ ਦੇ ਵਿੱਚ ਵੀ ਕਿਸਾਨਾਂ ਦੇ ਘਰਾਂ ਦੇ ਉੱਤੇ ਜਿਹੜੀ ਛਾਪਾ ਹੈ ਉਹ ਮਾਰਿਆ ਗਿਆ ਹੈ। ਤਾਂ ਕਿਆਸ ਇੱਥੇ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੀ ਕਿਸਾਨ ਆਗੂਆਂ ਦੇ ਘਰਾਂ ਤੇ ਛਾਪਾ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਅੱਜ ਦੀ ਵੱਡੀ ਖਬਰ ਇਹ ਹੈ ਕਿ NIA ਦੇ ਵੱਲੋਂ ਛਾਪਾ ਮਾਰਿਆ ਗਿਆ ਹੈ ਕਿਸਾਨ ਮਹਿਲਾ ਆਗੂ ਦੇ ਘਰ, ਤਾਂ ਕਿਸਾਨਾਂ ਨੇ ਵੀ ਵਿਰੋਧ ਚ ਆ ਕੇ ਧਰਨਾ ਦੇ ਦਿੱਤਾ ਹੈ। ਤਾਂ ਇੱਥੇ ਦੱਸ ਦਈਏ ਕਿ ਕਿਆਸ ਲਗਾਏ ਜਾ ਰਹੇ ਨੇ ਕਿ ਬੀਤੇ ਦਿਨੀ ਕੰਗਨਾ ਰਣੌਤ ਦੇ ਵੱਲੋਂ ਕਿਸਾਨਾਂ ਦੇ ਉੱਤੇ ਜੋ ਟਿੱਪਣੀ ਕੀਤੀ ਗਈ ਸੀ, ਜੋ ਬਿਆਨ ਦਿੱਤਾ ਗਿਆ ਸੀ, ਉਸ ਦੇ ਵਿੱਚ ਕੰਗਨਾ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਫੰਡ ਮਿਲਿਆ ਹੈ, ਤਾਂ ਉਸੇ ਦੇ ਨਾਲ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਨੇ ਜੁੜਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ। ਪਰ ਜੇਕਰ ਮੁਕੰਮਲ ਤੌਰ ਤੇ ਅਜੇ ਇਸ ਦੀ ਪੂਰੀ ਜਾਣਕਾਰੀ ਨਹੀਂ ਮਿਲ ਪਾਈ ਹੈ ਕਿ ਆਖਿਰ ਇਹ ਛਾਪਾ ਕਿਉਂ ਮਾਰਿਆ ਜਾ ਰਿਹਾ ਹੈ, ਪਰ ਸਮੇਂ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕਾਂ ਦਾ ਇਹ ਵੀ ਸੋਚਣਾ ਹੈ, ਬਹੁਤ ਸਾਰੇ ਲੋਕ ਇਹ ਕਿਆਸ ਵੀ ਲਗਾ ਰਹੇ ਨੇ ਕਿ ਇੱਥੇ ਉਸ ਬਿਆਨ ਦੇ ਨਾਲ ਕਾਫੀ ਲਿੰਕ ਜੁੜਦਾ ਹੋਇਆ ਨਜ਼ਰ ਆ ਰਿਹਾ। ਪਰ ਛਾਪੇਮਾਰੀ ਦੀ ਜਿੱਥੇ ਗੱਲ ਕੀਤੀ ਜਾਵੇ, ਉੱਥੇ ਕਿਸਾਨ ਮਹਿਲਾ ਆਗੂ ਦੇ ਘਰ ਦੇ ਵਿੱਚ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਛਾਪੇਮਾਰੀ ਤੋਂ ਬਾਅਦ ਕਿਸਾਨਾਂ ਨੇ ਗੁੱਸੇ ਦੇ ਵਿੱਚ ਆ ਕੇ ਧਰਨਾ ਵੀ ਲਗਾਇਆ ਹੈ ਤੇ ਪੁਲਿਸ ਦੀਆਂ ਗੱਡੀਆਂ ਨੂੰ ਰੋਕਦੇ ਹੋਏ ਉਹ ਨਜ਼ਰ ਵੀ ਆਏ ਨੇ। ਤਾਂ ਇੱਥੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਛਾਪੇਮਾਰੀ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਵੀ ਹੁੰਦੀ ਨਜ਼ਰ ਆਈ ਹੈ ਤੇ ਪੰਜਾਬ ਦੇ ਵਿੱਚ ਵੀ ਹੁਣ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛਾਪੇਮਾਰੀ ਕਿਸਾਨ ਆਗੂ ਹੋਰ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਵੀ ਹੋ ਸਕਦੀ ਹੈ, ਬਹੁਤ ਵੱਡਾ ਸਵਾਲ ਹੈ। ਤੇ ਤੁਸੀਂ ਵੀ ਆਪਣੀ ਰਾਏ ਇਸ ਸੰਬੰਧੀ ਸਾਨੂੰ ਦੇ ਸਕਦੇ ਹੋ। ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਤਾਂ ਇੱਥੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕਿਸਾਨ ਆਗੂ ਪਰੇਸ਼ਾਨ ਹੋ ਚੁੱਕੇ ਨੇ ਹੁਣ ਇਹਨਾਂ ਚੀਜ਼ਾਂ ਤੋਂ। ਸਾਡੇ ਨਾਲ ਕਾਲਰ ਵੀ ਜੁੜੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ। ਹਾਂਜੀ ਸ਼ਰਮਾ ਜੀ, ਆਪਣਾ ਅੱਜ ਦਾ ਜੋ ਵਿਸ਼ਾ ਹੈ ਉਹ ਵਿਸ਼ਾ ਇੱਥੇ ਹੈ ਕਿ ਪੰਜਾਬ 'ਚ ਮਹਿਲਾ ਕਿਸਾਨ ਆਗੂ ਦੇ ਘਰ NIA ਦਾ ਛਾਪਾ ਪਿਆ ਹੈ। ਤੇ ਦੱਸ ਦਈਏ ਕਿ ਇੱਥੇ ਇਹ ਛਾਪਾ ਸਿਰਫ ਪੰਜਾਬ 'ਚ ਹੀ ਨਹੀਂ ਬਲਕਿ ਹਰਿਆਣਾ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਆਗੂਆਂ ਤੇ ਪੈ ਚੁੱਕਿਆ ਹੈ। ਤਾਂ ਇੱਥੇ ਕਿਸਾਨਾਂ ਨੂੰ ਹੁਣ ਦੁਬਾਰਾ ਤੋਂ ਘੇਰੇ ਦੇ ਵਿੱਚ ਲਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਕਿਸਾਨਾਂ ਨੂੰ ਘੇਰੇ ਦੇ ਵਿੱਚ ਜਿਹੜੀ ਸਰਕਾਰ ਆ, ਉਹਦੀ ਜਿਹੜੀ ਮਨਸ਼ਾ ਹੈ ਘੇਰੇ 'ਚ ਲੈਣ ਦੀ ਲੱਗਦੀ।
ਜੀ।
ਦੇਖੋ ਮੈਡਮ, ਕਿੰਨੀ ਹਨੇਰ ਕਰਦੀ ਹੈ, ਮੈਂ ਖੁੱਲ ਕੇ ਚੈਨਲ ਤੇ ਕਹਿ ਰਿਹਾ ਜੀ, ਜਿਹਦਾ ਡੰਡਾ ਉਹਦੀ ਮੱਝ ਹੈ ਜੀ।
ਜੀ।
ਦੇਖੋ, ਲੋਕਤੰਤਰ ਆ ਮੈਡਮ, ਸੰਵਿਧਾਨ ਬਣਿਆ ਹੋਇਆ ਹੈ, ਉਹਦੇ ਵਿੱਚ ਬਹੁਤ ਮਿਹਨਤ ਹੋਈ ਵੀ ਆ ਸੰਵਿਧਾਨ ਬਣਾਉਣ 'ਚ ਜੀ, ਸਿਸਟਮ ਨੂੰ ਸਿਸਟਮ 'ਚ ਲਿਆਉਣ 'ਚ ਬਹੁਤ ਮਿਹਨਤ ਹੋਈ ਵੀ ਹੈ ਜੀ।
ਜੀ। ਹੂੰ
ਲੇਕਿਨ ਸਰਕਾਰਾਂ ਸਿਸਟਮ 'ਚ ਨਹੀਂ ਚੱਲਣਾ ਚਾਹੁੰਦੀਆਂ ਜਾਂ ਸਰਕਾਰਾਂ ਸਿਸਟਮ 'ਚ ਚੱਲਦੀਆਂ ਨਹੀਂ ਜੀ।
ਹੂੰ
ਸਾਨੂੰ ਇਸ ਚੀਜ਼ ਦਾ ਬੜਾ ਜਿਹੜਾ ਅਫਸੋਸ ਹੁੰਦਾ ਹੈ ਜੀ। ਦੇਖੋ, ਅੱਜ ਕਿਸਾਨ ਦੇ ਘਰ ਰੇਡ ਹੋਈ ਆ, ਕਿਸਾਨ ਦੇ ਮਹਿਲਾ ਦੇ ਘਰ ਰੇਡ ਹੋਈ ਆ, ਚਾਹੇ ਕਿਸੇ ਦੇ ਘਰ ਰੇਡ ਹੋਈ ਆ, ਰੇਡ ਹੋਣ ਦਾ ਦੇਖੋ ਮੈਡਮ ਕਾਰਨ ਕੀ ਹੈ?
ਬਿਲਕੁਲ। ਹੂੰ
ਜੋ ਦੇਖੋ, ਜੋ ਸਾਡਾ ਅੰਦਾਜ਼ਾ, ਜੋ ਸਾਡਾ ਸੋਚ ਹੈ ਜੀ, ਕਿਤੇ ਨਾ ਕਿਤੇ ਮੈਡਮ ਕੰਗਣਾ ਰਣੌਤ ਹਰ ਵੇਲੇ ਕਿਤੇ ਨਾ ਕਿਤੇ ਜਿਹੜੀ ਕਿਸਾਨਾਂ ਦੇ ਪਿੱਛੇ ਜਿਹੜੇ ਬੋਲਦੇ ਰਹਿੰਦੇ ਆ।
ਹੂੰ
ਹੁਣ ਵੀ ਉਹਨਾਂ ਦਾ ਇੱਕ ਵਿਵਾਦਤ ਬਿਆਨ ਆਇਆ ਸੀ ਜਿਹੜਾ ਕਾਫੀ ਲੋਕਾਂ ਦਾ ਜਿਹੜਾ ਕਿਤੇ ਨਾ ਕਿਤੇ ਕਹਿੰਦੇ ਸੀ ਦਿਮਾਗ ਖਰਾਬ ਕਰਿਆ ਹੋਇਆ ਸੀਗਾ, ਕਿਉਂਕਿ ਐਦਾਂ ਦੇ ਜਿਹੜੇ ਬੇਤੁਕੇ ਬਿਆਨ ਹੁੰਦੇ ਆ, ਆਮ ਚੰਗੇ ਲੋਕਾਂ ਦੇ ਦਿਮਾਗ ਹੀ ਖਰਾਬ ਕਰਦੇ ਆ ਜੀ।
ਜੀ ਜੀ। ਹੂੰ ਹੂੰ
ਬਿਆਨ ਹੋਣਾ ਚਾਹੀਦਾ ਕੋਈ ਤੁਕਬੰਦੀ ਵਾਲਾ ਜੀ।
ਬਿਲਕੁਲ।
ਦੇਖੋ, ਅਗਰ ਇਸ ਚੀਜ਼ ਦੇ ਨਾਲ ਜੋੜ ਕੇ ਦੇਖਿਆ ਜਾਵੇ ਵੀ ਮੈਡਮ ਕੰਗਣਾ ਰਣੌਤ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਜਿਹੜੀ NIA ਆ ਕਿਤੇ ਨਾ ਕਿਤੇ ਐਕਸ਼ਨ ਚ ਆਈ ਹੈ ਜੀ, ਦੇਖੋ ਫਿਰ ਸਾਡੇ ਹਿਸਾਬ ਨਾਲ ਮਾੜੀ ਗੱਲ ਹੈ ਜੀ, ਕਿਉਂਕਿ ਰੇਡ ਚਲੋ ਠੀਕ ਹੈ
ਹੂੰ ਹੂੰ ਬਿਲਕੁਲ। ਦੇਖੋ, ਇੱਥੇ ਜਿੱਦਾਂ ਤੁਸੀਂ ਕਿਆਸ ਲਗਾ ਰਹੇ ਹੋ, ਉਸੇ ਤਰ੍ਹਾਂ ਹਰ ਆਮ ਬੰਦਾ ਇੱਥੇ ਇਹੀ ਕਿਆਸ ਲਗਾ ਰਿਹਾ ਹੈ ਕਿ ਬਿਆਨ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਲੱਗ ਰਿਹਾ ਹੈ, ਪਰ ਇਸ ਦੀ ਜਿਹੜੀ ਛਾਪੇਮਾਰੀ ਦੀ ਅਸਲ ਵਜ੍ਹਾ ਹੈ, ਹਾਲਾਂਕਿ ਉਹ ਤਾਂ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਪਰ ਇਹ ਲੋਕਾਂ ਦੀ ਕਿਆਸ ਰਾਈਆਂ ਨੇ ਕਿ ਇੱਥੇ ਸ਼ਾਇਦ ਕੰਗਨਾ ਦੇ ਬਿਆਨ ਤੋਂ ਬਾਅਦ ਇਹ ਚੀਜ਼ ਇੱਥੇ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈ ਕਿ ਕਿਸਾਨਾਂ ਦੀਆਂ ਜਿੰਨੀਆਂ ਮੁਸ਼ਕਿਲਾਂ ਨੇ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਮੈਡਮ, ਦੇਖੋ ਇੱਕ ਪੰਜਾਬੀ 'ਚ ਅਸੀਂ ਆਮ ਇੱਕ ਨਾਰਮਲ ਗੱਲ ਕਰਦੇ ਹੁੰਦੇ ਆ ਵੀ ਸਾਨੂੰ ਤਾਂ ਕੰਧ 'ਚ ਵੀ ਦਿਖਦਾ ਜੀ, ਕੰਧ 'ਚੋਂ ਵੀ ਦਿਖ ਜਾਂਦਾ ਜੀ।
ਜੀ। ਹੂੰ
ਦੇਖੋ, ਇਹ ਕਿਆਸ ਰਾਈ ਅਸੀਂ ਲਾਉਂਦੇ ਆ, ਠੀਕ ਹੈ, ਕਿਆਸ ਰਾਈ ਕਿਤੇ ਨਾ ਕਿਤੇ ਮੈਡਮ 99% ਕਿਤੇ ਨਾ ਕਿਤੇ ਸਾਡੀ ਸਹੀ ਹੈ ਜੀ, ਕਿਉਂਕਿ ਪਹਿਲਾਂ ਰੇਡ ਨਹੀਂ ਹੋਈ ਜਾਂ ਕਿਸ ਵਿਸ਼ੇ 'ਤੇ ਰੇਡ ਹੋਈ ਹੈ ਇਹ ਬਾਅਦ ਦੀ ਗੱਲ ਆ, ਜਾਂਚ ਦੀ ਗੱਲ ਆ, ਜਾਂਚ ਦਾ ਵਿਸ਼ਾ।
ਹੂੰ ਜੀ। ਹੂੰ
ਚਲੋ ਠੀਕ ਹੈ, ਜਿਹਨੇ ਜਿਹੜੀ ਟੀਮ ਨੇ ਰੇਡ ਮਾਰੀ ਹੈ, NIA ਨੇ ਰੇਡ ਮਾਰੀ ਹੈ, ਉਹ ਆਪਣੀ ਜਾਂਚ ਕਰੇ ਜੀ, ਅਸੀਂ ਉਸ ਤੇ ਉਂਗਲੀ ਨਹੀਂ ਚੁੱਕਦੇ।
ਹੂੰ
ਲੇਕਿਨ ਅਗਰ ਉਹ ਜਾਂਚ ਦੇ ਕਰਨ ਤੋਂ ਬਾਅਦ ਕੁਝ ਮਿਲਦਾ ਨਹੀਂ ਜਾਂ ਕੁਝ ਹੁੰਦਾ ਨਹੀਂ, ਜਾਂ ਜਿਨ੍ਹਾਂ ਨੇ ਜਿਹੜੇ ਲੋਕਾਂ ਨੇ ਉਹਨਾਂ ਕੋਲ ਸ਼ਿਕਾਇਤ ਕੀਤੀ ਸੀ ਜਾਂ ਜਿਹੜੇ ਲੋਕਾਂ ਦੀ ਗੱਲ ਸੁਣ ਕੇ ਉਹਨਾਂ ਨੇ ਇਹ ਐਕਸ਼ਨ ਦਿੱਤਾ ਸੀ, ਰੇਡ ਮਾਰੀ ਸੀ, ਕਿਆ ਉਹਨਾਂ ਲੋਕਾਂ ਤੱਕ ਪਹੁੰਚ ਪਾਊਗੀ NIA ਜਾਂ ਉਹਨਾਂ ਨੂੰ ਸਜ਼ਾ ਦੇ ਪਾਊਗੀ ਵੀ ਤੁਸੀਂ ਸਾਨੂੰ ਹਰਾਸਮੈਂਟ ਕੀਤਾ ਜੀ?
ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, NIA ਨੇ ਛਾਪਾ ਮਾਰਿਆ ਹੈ, ਹਾਲਾਂਕਿ ਕਿਸ ਵਜ੍ਹਾ ਕਰਕੇ ਮਾਰਿਆ ਹੈ, ਇਹ ਵਜ੍ਹਾ ਵੀ ਹਲੇ ਏਜੰਸੀ ਜਿਹੜੀ ਹੈ ਉਹ ਦੱਸੇਗੀ ਜਦੋਂ ਉਹਨਾਂ ਤੋਂ ਪੁੱਛਿਆ ਜਾਵੇਗਾ ਕਿ ਆਖਿਰ ਇਸ ਦਾ ਕਾਰਨ ਕੀ ਹੈ। ਤਾਂ ਕਾਰਨ ਵੀ ਬਹੁਤ ਵੱਡੇ ਹੀ ਹੋਣਗੇ, ਜੇਕਰ ਇੱਥੇ ਛਾਪੇਮਾਰੀ ਹੋ ਰਹੀ ਹੈ ਤਾਂ ਕਾਰਨ ਵੀ ਬਹੁਤ ਵੱਡਾ ਹੀ ਨਿਕਲ ਕੇ ਸਾਹਮਣੇ ਆਏਗਾ। ਕੀ ਲੱਗਦਾ ਹੈ?
ਮੈਡਮ ਦੇਖੋ, ਕਾਰਨ ਜੋ ਜਿਹੜੇ ਹਿਸਾਬ ਨਾਲ NIA madam, national investigation agency ਜੀ, ਨੈਸ਼ਨਲ ਹੈ ਜੀ, ਉਹ ਪੂਰੇ ਹਿੰਦੁਸਤਾਨ ਦੀ ਹੈ ਜੀ।
ਹੂੰ ਜੀ। ਹੂੰ
ਅਗਰ ਕਿਸੇ ਕਿਸਾਨ ਦੇ ਘਰ ਰੇਡ ਮਾਰੀ ਹੈ ਜਾਂ ਕਿਸੇ ਸੂਬੇ 'ਚ ਕਿਸੇ ਦੇ ਘਰ ਰੇਡ ਮਾਰੀ ਹੈ, ਫਿਰ ਉੱਥੇ ਸੂਬਾ ਸਰਕਾਰ ਦਾ ਕਿਤੇ ਨਾ ਕਿਤੇ ਐਕਸ਼ਨ ਹੁੰਦਾ ਹੈ ਜੀ।
ਹੂੰ ਜੀ।
ਸੈਂਟਰ ਵੱਲੋਂ ਐਕਸ਼ਨ ਲਿਆ ਗਿਆ। ਦੇਖੋ ਮੈਡਮ ਮੈਂਬਰ ਪਾਰਲੀਮੈਂਟ ਹੈ ਜੀ ਕੰਗਣਾ ਰਣੌਤ। ਮੈਂ ਮੈਡਮ ਦਾ ਨਾਮ ਇਸ ਕਰਕੇ ਲੈ ਰਿਹਾ ਜੀ ਕਿਉਂਕਿ ਮੈਡਮ ਨੂੰ ਕਿਸਾਨ ਜਾਂ ਪੰਜਾਬ ਵਾਲੇ ਹਮੇਸ਼ਾ ਹੀ ਅੱਤਵਾਦੀ, ਮਾਓਵਾਦੀ, ਪਤਾ ਨਹੀਂ ਕਿਆ ਕਿਆ ਇਹਨਾਂ ਨੂੰ ਲੱਗਦੇ ਆ ਜੀ।
ਹੂੰ ਹੂੰ
ਇਹ ਭੁੱਲ ਜਾਂਦੇ ਆ ਰੋਟੀ ਦੀ ਬੁਰਕੀ ਖਾਣ ਤੋਂ ਪਹਿਲਾਂ ਵੀ ਜਿਹੜੀ ਸਾਡੇ ਹੱਥ 'ਚ ਰੋਟੀ ਹੈ, ਸਾਡੇ ਹੱਥ 'ਚ ਅੰਨ ਹੈ, ਇਹ ਉਗਾਉਂਦਾ ਕੌਣ ਹੈ ਜੀ।
ਹੂੰ ਜੀ ਬਿਲਕੁਲ।
ਇਹ ਚੀਜ਼ਾਂ ਭੁੱਲ ਜਾਂਦੇ ਜੀ ਲੋਕ।
ਬਿਲਕੁਲ ਬਿਲਕੁਲ। ਇੱਥੇ ਹਾਲਾਂਕਿ ਦੇਖੋ ਪੰਜਾਬ 'ਚ ਹੁਣ ਕਿਸਾਨਾਂ ਨੇ ਕਿਤੇ ਨਾ ਕਿਤੇ ਆਪਣਾ ਰੋਸ ਵੀ ਪ੍ਰਗਟ ਕੀਤਾ ਇਸ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਦੇ ਵੱਲੋਂ ਵੀ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਛਾਪੇਮਾਰੀ ਦਾ ਆਖਿਰ ਕਾਰਨ ਕੀ ਹੈ, ਸਾਨੂੰ ਇੱਕ ਵਾਰ ਕਾਰਨ ਤਾਂ ਦੱਸੋ। ਤਾਂ ਇੱਥੇ ਕਾਰਨਾਂ ਦਾ ਵੀ ਅਜੇ ਪਤਾ ਨਹੀਂ ਲੱਗ ਪਾ ਰਿਹਾ। ਦੂਜੇ ਪਾਸੇ ਕਿਸਾਨ ਫਿਰ ਤੋਂ ਗੁੱਸੇ ਦੇ ਵਿੱਚ ਆ ਚੁੱਕੇ ਨੇ। ਜਦੋਂ ਜਦੋਂ ਕਿਸਾਨਾਂ ਦਾ ਕੋਈ ਮਾਮਲਾ ਚੱਲਦਾ ਹੈ ਪੰਜਾਬ 'ਚ ਜਾਂ ਕਿਤੇ ਵੀ, ਤਾਂ ਕਿਸਾਨਾਂ ਦਾ ਜਦੋਂ ਮਾਮਲਾ ਦੱਬਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕੀ ਲੱਗਦਾ ਕਿ ਇੱਕ ਨਵਾਂ ਜਿਹੜਾ ਮਸਲਾ ਹੈ ਉਹ ਖੜਾ ਹੋ ਜਾਂਦਾ ਹੈ ਤੇ ਕਿਸਾਨ ਫਿਰ ਤੋਂ ਗੁੱਸੇ ਦੇ ਵਿੱਚ ਆ ਜਾਂਦੇ ਨੇ, ਰੋਸ਼ ਦੇ ਵਿੱਚ ਆ ਜਾਂਦੇ ਨੇ, ਕੀ ਲੱਗਦਾ ਹੈ?
ਦੇਖੋ ਮੈਡਮ, ਚੈਨਲ ਦੇ ਮਾਧਿਅਮ ਰਾਹੀਂ ਮੈਂ ਤਾਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਜੀ ਵੀ ਹੋਸ਼ ਤੋਂ ਕੰਮ ਲਓ, ਜੋਸ਼ ਤੋਂ ਕੰਮ ਨਾ ਜੀ ਲਓ।
ਹੂੰ ਜੀ ਬਿਲਕੁਲ।
ਜੇ ਇੱਕ ਬੰਦਾ ਮੂਰਖਮਤੀ ਕਰਦਾ ਤਾਂ ਤੁਸੀਂ ਦੂਜੀ ਮੂਰਖਮਤੀ ਤੁਸੀਂ ਨਾ ਜੀ ਕਰੋ।
ਹੂੰ
ਤੁਸੀਂ ਸਿਸਟਮ ਦੇ ਹਿਸਾਬ ਨਾਲ ਚੱਲੋ, ਸਿਸਟਮ ਦੇ ਹਿਸਾਬ ਨਾਲ ਤੱਥਾਂ ਦੇ ਆਧਾਰ ਤੇ ਗੱਲ ਕਰੋ ਜੀ।
ਹਾਂਜੀ ਬਿਲਕੁਲ।
ਜਿੱਥੇ ਜਿੱਥੇ ਕਹਿੰਦੇ ਨੇ, ਜਿੱਥੇ ਜਿਹੜੇ ਕੰਮ ਨੂੰ ਹੱਥ ਪਾ ਲਿਆ ਉਹਨੂੰ ਪੱਕਾ ਹੱਥ ਪਾਉਣਾ ਚਾਹੀਦਾ, ਕੱਚੇ ਹੱਥ ਪਾਉਣੇ ਆ ਮੈਡਮ।
ਹੂੰ
ਦੇਖੋ ਸਿਸਟਮ ਚ ਲਓ, ਕਾਨੂੰਨ ਦੇ ਦਾਇਰੇ ਚ ਲਓ, ਕਾਨੂੰਨ ਦੇ ਦਾਇਰੇ ਚ ਲੈ ਕੇ ਕਾਰਵਾਈ ਦੀ ਗੱਲ ਕਰੋ ਜੀ। ਕਾਰਵਾਈ ਦੀ ਗੱਲ ਕੋਈ ਨਹੀਂ ਜੀ ਕਰਦਾ, ਸਿਰਫ ਧਰਨਾ ਲਾਉਣ ਦੇ ਨਾਲ ਜਾਂ ਮੈਡਮ ਨੇ ਉਹ ਬਿਆਨ ਦਿੱਤਾ, ਉਹ ਬਿਆਨ ਦਿੱਤਾ, ਇਹ ਕਹਿਣ ਦੇ ਨਾਲ ਦੇਖੋ ਗੱਲ ਨਹੀਂ ਜੀ ਬਣਦੀ।
ਹੂੰ ਬਿਲਕੁਲ ਬਿਲਕੁਲ। ਇੱਥੇ ਹਾਲਾਂਕਿ ਇਹਨਾਂ ਸਭ ਚੀਜ਼ਾਂ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਕਿਸਾਨਾਂ ਨੂੰ ਵੀ ਕਿਤੇ ਨਾ ਕਿਤੇ ਜੋਸ਼ ਦੇ ਵਿੱਚ ਨਹੀਂ ਆਉਣਾ ਚਾਹੀਦਾ, ਬਲਕਿ ਹੋਸ਼ ਦੇ ਵਿੱਚ ਰਹਿ ਕੇ ਹੀ ਸਾਰੇ ਮਾਮਲੇ ਨੂੰ ਨਿਪਟਣਾ ਚਾਹੀਦਾ ਹੈ। ਪਰ ਵੱਡੇ ਜਿਹੜੇ ਸਵਾਲ ਨੇ ਉਹ ਕੰਗਨਾ ਰਣੌਤ ਦੇ ਉੱਤੇ ਵੀ ਹੁਣ ਖੜੇ ਹੋ ਜਾਂਦੇ ਨੇ, ਕਿਉਂਕਿ ਕੰਗਨਾ ਰਣੌਤ ਅਕਸਰ ਹੀ ਕਿਸਾਨਾਂ ਨੂੰ ਲੈ ਕੇ ਕੋਈ ਨਾ ਕੋਈ ਟਿੱਪਣੀ ਕਰ ਦਿੰਦੀ ਹੈ। ਤੇ ਇੱਥੇ ਵੱਧ ਤੋਂ ਵੱਧ ਜੇਕਰ ਆਪਾਂ ਗੱਲ ਕਰੀਏ, ਹਾਲਾਂਕਿ ਬੀਜੇਪੀ ਦੇ ਵੱਲੋਂ ਕੰਗਨਾ ਨੂੰ ਫਟਕਾਰ ਵੀ ਲਗਾਈ ਗਈ ਹੈ, ਉਹਨਾਂ ਨੂੰ ਇੱਥੇ ਕਿਤੇ ਨਾ ਕਿਤੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਵਾਰ-ਵਾਰ ਅਜਿਹੇ ਜਿਹੜੇ ਮਸਲੇ ਨੇ ਉਹ ਕ੍ਰੀਏਟ ਨਾ ਕਰਨ।
ਮੈਡਮ ਖਾਣ ਦੇ ਦੰਦ ਹੋਰ, ਦਿਖਾਉਣ ਤੇ ਹੋਰ ਹੈ ਜੀ, ਅਸੀਂ ਤਾਂ ਇਹ ਕਹੂੰਗੇ ਜੀ।
ਹੂੰ ਜੀ।
ਕਹਿਣ ਦੇ ਨਾਲ ਮੈਂ ਉਸ ਤੋਂ ਪਹਿਲਾਂ ਵੀ ਗੱਲ ਕੀਤੀ ਸੀ, ਜਿੱਦਣ ਬੀਜੇਪੀ ਦਾ ਬਿਆਨ ਆਇਆ ਸੀ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਕਹਿਣ ਦੇ ਨਾਲ ਨਹੀਂ ਜੀ ਹੁੰਦਾ ਵੀ ਉਹਨੇ ਉਹ ਕਹਿਤਾ ਸਾਡੀ ਪਾਰਟੀ ਦਾ ਅਕਸ ਖਰਾਬ ਹੋ ਗਿਆ, ਸਾਡਾ ਅਕਸ ਖਰਾਬ ਹੋ ਰਿਹਾ ਜੀ।
ਹੂੰ ਜੀ।
ਐਕਸ਼ਨ ਲੈ ਕੇ ਕਾਰਵਾਈ ਕਰਕੇ ਉਸ ਬੰਦੇ ਨੂੰ ਉਸ ਹਿਸਾਬ ਦੀ ਸਜ਼ਾ ਦਿਓ ਵੀ ਜਿਹੜਾ ਅੱਗੇ ਨੂੰ ਨਾ ਗਲਤੀ ਕਰਨ ਦੀ ਉਹ ਸੋਚੇ, ਨਾ ਉਹਦੇ ਵਰਗੇ ਜਿਹੜੇ ਹੋਰ ਚਾਰ ਇਹੋ ਜਿਹੇ ਦਿਮਾਗ ਵਾਲੇ ਨਾ ਉਹ ਸੋਚਣ ਜੀ।
ਹੂੰ ਬਿਲਕੁਲ ਜੀ ਬਿਲਕੁਲ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਇਹ ਮਸਲੇ ਜਿਹੜੇ ਨੇ ਅੱਗੇ ਜਾ ਕੇ ਭਖ ਜਾਂਦੇ ਨੇ, ਜਿੱਦਾਂ ਕਿ ਹੁਣ ਹੋ ਹੀ ਰਿਹਾ ਹੈ। ਤਾਂ ਇੱਥੇ ਦੇਖਣ ਨੂੰ ਵੀ ਮਿਲ ਹੀ ਰਿਹਾ ਹੈ ਕਿ ਛਾਪੇਮਾਰੀ ਵੀ ਹੋ ਰਹੀ ਹੈ, ਹਾਲਾਂਕਿ ਪੰਜਾਬ 'ਚ ਨਹੀਂ ਬਲਕਿ ਹਰਿਆਣਾ ਦੇ ਵਿੱਚ ਵੀ ਛਾਪੇਮਾਰੀ ਦੇਖਣ ਨੂੰ ਮਿਲੀ ਹੈ। ਤਾਂ ਬਹੁਤ ਵੱਡੇ ਸਵਾਲ ਨੇ ਕਿ ਕਿਸਾਨ ਆਖਿਰ ਟਾਰਗੇਟ ਤੇ ਕਿਉਂ ਆ ਰਹੇ ਨੇ?
ਮੈਡਮ, ਗੱਲ ਉਹੀ ਹੈ ਨਾ ਜੀ, ਜੇ ਕਿਸੇ ਦੇ ਖਿਲਾਫ ਕੋਈ ਬੋਲਦਾ ਜਾਂ ਕੁਝ ਬੋਲਦਾ, ਉਹ ਲੋਕਾਂ 'ਚ ਗੱਲ ਆਉਂਦੀ ਹੈ, ਮੀਡੀਆ 'ਚ ਗੱਲ ਆਉਂਦੀ ਹੈ, ਫਿਰ ਇਹ ਜਿਹੜੇ ਡਿਪਾਰਟਮੈਂਟ ਹੁੰਦੇ ਆ, ਫਿਰ ਉਹ ਇਹਨਾਂ ਦੇ ਮਨ ਦੇ ਵਿੱਚ ਇੱਕ ਡਿਊਟੀ ਜਾਗ ਜਾਂਦੀ ਹੈ, ਇੱਕ ਡਿਊਟੀ ਦਾ ਕੀੜਾ ਜਾਗ ਜਾਂਦਾ, ਨਹੀਂ ਇਹ ਸੁੱਤੇ ਪਏ ਹੁੰਦੇ ਆ ਜੀ।
ਜੀ।
ਚਾਹੇ ਗੱਲ ਕੁਛ ਵੀ ਨਾ ਹੋਵੇ, ਮੈਂ ਕੋਈ ਝੂਠਾ ਜਾਂ ਵਿਵਾਦਿਤ ਬਿਆਨ ਦੇ ਦੇਵਾਂ, ਉਸ ਬਿਆਨ ਨੂੰ ਦੇਣੇ ਵਾਲੇ ਨੂੰ ਸਜ਼ਾ ਨਹੀਂ ਜੀ ਦਵਾਉਣੀ, ਦੇਣੇ ਵਾਲੇ ਤੇ ਕਾਰਵਾਈ ਨਹੀਂ ਕਰਾਉਣੀ।
ਬਿਲਕੁਲ। ਜੀ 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 ਇੱਥੇ ਆਪਣੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ। ਹੈਲੋ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਅੱਜ ਦਾ ਆਪਣਾ ਵਿਸ਼ਾ ਹੈ ਪੰਜਾਬ 'ਚ ਮਹਿਲਾ ਕਿਸਾਨ ਆਗੂ ਦੇ ਘਰ NIA ਦਾ ਛਾਪਾ ਪਿਆ ਹੈ, ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਛਾਪੇਮਾਰੀ ਚੱਲ ਰਹੀ ਹੈ। ਅਚਾਨਕ ਇਸ ਛਾਪੇਮਾਰੀ ਦੇ ਕਾਰਨਾਂ ਦਾ ਤਾਂ ਪਤਾ ਨਹੀਂ, ਪਰ ਇੱਥੇ ਕਿਆਸ ਲਗਾਏ ਜਾ ਰਹੇ ਨੇ ਕਿ ਕੰਗਨਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਕਿਸਾਨ ਆਗੂ ਜਿਹੜੇ ਨੇ ਉਹਨਾਂ ਨੂੰ ਫੰਡ ਮਿਲੇ ਨੇ ਕਿਸਾਨੀ ਅੰਦੋਲਨ ਦੇ ਦੌਰਾਨ, ਤਾਂ ਇੱਥੇ ਇਹ ਗੱਲਾਂ ਨੂੰ ਗੱਲਾਂ ਦੇ ਵਿੱਚ ਜੋੜਿਆ ਜਾ ਰਿਹਾ ਹੈ। ਤਾਂ ਕੀ ਲੱਗਦਾ ਹੈ ਕਿ ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਕੰਗਣਾ ਦੇ ਇਹ ਸੁਰਖੀਆਂ 'ਚ ਰਹਿਣਾ ਚਾਹੁੰਦੀ ਆ, ਪਰ ਕੋਈ ਵੀ ਚੀਜ਼ ਦਾ ਜਦੋਂ ਅੰਤ ਆਉਂਦਾ ਹੁੰਦਾ ਫਿਰ ਇਹ ਨਿਸ਼ਾਨੀਆਂ ਦੱਸਦੇ ਹੁੰਦੇ ਨੇ।
ਜੀ।
ਜਿਹਦਾ ਹੁਣ ਅੰਤ ਆਇਆ ਹੋਇਆ ਇਹਦਾ ਹੁਣ ਸਿਆਸਤ ਦੇ ਵਿੱਚੋਂ, ਫਿਰ ਤੁਸੀਂ ਦੇਖ ਲਿਓ ਕਿਸਾਨਾਂ ਦਾ ਰੋਸ ਜਦੋਂ ਜਾਗਦਾ, ਫਿਰ ਪੰਜਾਬ ਦੇ ਰੋਸ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋਣੀ ਆ, ਇਹਨੂੰ ਮੂੰਹ ਦੀ ਖਾਣੀ ਪਊਗੀ। ਫਿਰ ਬੀਜੇਪੀ ਵਾਲਿਆਂ ਜਦੋਂ ਕਿਰਾਂ ਤੀਰ ਸਮਾਨ ਚੋਂ ਨਿਕਲ ਜਾਂਦਾ ਵਾਪਸ ਨਹੀਂ ਮੁੜਦਾ। ਜਿਹੜੀਆਂ ਇਹ ਗੱਲਾਂ ਕਰਦੇ ਆ ਕਿਸਾਨਾਂ ਬਾਰੇ ਵੀ ਤੇ NRIਆਂ ਦੇ ਫੰਡ ਆਉਂਦਾ ਵੀ ਤੈਨੂੰ ਵੀ ਕਿਤੋਂ ਆਉਂਦੀ ਹੋਊ ਫੰਡ, ਜਿਹੜਾ ਫਿਲਮ ਚੱਲ ਪਾਉਂਦੀ ਤੇਰੀ, ਪਹਿਲਾਂ ਫਿਲਮ ਦੇ ਉੱਤੇ ਕਿੰਨਾ ਰੋਸ ਹੋਇਆ।
ਜੀ।
ਫਿਲਮ ਮੈਨੂੰ ਲੱਗਦਾ ਅੰਦਾਜ਼ੇ ਨਾਲ ਇਹ ਚਲਾ ਹੀ ਨਹੀਂ ਸਕਦੇ ਹੁਣ, ਜੇ ਚਲਾਉਣਗੇ ਤਾਂ ਪੁੱਠੀ ਗਿਣਤੀ ਬੀਜੇਪੀ ਵਾਲੀ ਸ਼ੁਰੂ ਹੋ ਜਾਊਗੀ ਹਰਿਆਣੇ ਦੇ ਵਿੱਚੋਂ।
ਜੀ।
ਪਹਿਲਾਂ ਇਹੀ ਚੀਜ਼ ਆ ਦੇਖੋ ਉਹਨਾਂ ਦਾ ਜਿਹੜੀ ਕੰਗਣਾ ਰਣੌਤ ਨੇ ਕਿਸਾਨਾਂ ਦੇ ਵਿੱਚ ਕਰਿਆ, ਬੇਤੁਕੀਆਂ ਚੀਜ਼ਾਂ ਨੇ ਜਿਨ੍ਹਾਂ ਤੱਕ ਕੋਈ ਪੂਰੀ ਜਾਣਕਾਰੀ ਨਹੀਂ ਹੁੰਦੀ ਹੈਗੀ, ਜਿਵੇਂ ਆ ਵੀਰ ਜੀ ਦੱਸ ਰਹੇ ਤੇ ਇਹਦੇ ਵਿੱਚ ਪੂਰੀ ਜਿੰਨੀ ਵੀ ਕਿਸਾਨਾਂ ਨੂੰ ਮੈਂ ਤਾਂ ਇਹੀ ਕਹਿਣਾ, ਕਿਸਾਨ ਵੀਰਾਂ ਨੂੰ ਹੋਸ਼ ਦੇ ਵਿੱਚ ਆਪਦਾ ਜੋਸ਼ ਨਾ ਖੋ ਬੈਠਿਓ। ਪਰ ਜੋ ਕਰਦੀ ਆ ਸਰਕਾਰਾਂ ਜਿਹੜੀਆਂ ਸੱਤਿਆਂ ਦੀਆਂ ਹੁੰਦੀਆਂ ਨੇ, ਇਹੋ ਜਿਹੇ ਚਮਚੇ, ਇਹੋ ਜਿਹੀਆਂ ਚਮਚੀਆਂ ਭੌਂਕਣ ਵਾਸਤੇ ਥੋੜ੍ਹਾ ਜਿਹਾ ਰੱਖੀਆਂ ਹੁੰਦੀਆਂ ਨੇ ਸਮਾਜ ਦੇ ਖਿਲਾਫ ਵਾਸਤੇ।
ਜੀ।
ਪਰ ਮੈਂ ਇਹੀ ਕਹਿਣਾ ਫੇਰ ਕਿਸਾਨ ਵੀਰਾਂ ਨੂੰ ਵੀ ਹੋਸ਼ ਦੇ ਵਿੱਚ ਰਹੋ, ਪਰ ਇਹ ਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਪਰ ਇੱਕ ਜਿਵੇਂ ਹੁਣ ਬੀਜੇਪੀ ਵਾਲਿਆਂ ਨੇ ਵੀ ਦੱਸ ਰਹੇ ਤੇ ਵੀ ਇਹ ਤੋਂ ਪੱਲਾ ਕਿਨਾਰਾ ਕਰ ਰਹੇ ਨੇ, ਸਭ ਚੋਰਾਂ ਨਾਲ ਕੁੱਤੀ ਰਲੀ ਹੋਈ ਆ, ਇਹ ਗੱਲ ਇੱਕੋ ਹੀ ਆ।
ਬਿਲਕੁਲ ਬਿਲਕੁਲ। ਇੱਥੇ ਕੀ ਕਹਿਣਾ ਚਾਹੋਗੇ ਮਾਲਵਿੰਦਰ ਜੀ ਕਿ ਦੇਖੋ?
ਪਰ ਇਹੀ ਗੱਲ ਆ, ਤੁਸੀਂ ਦੇਖ ਲਿਓ ਹਰਿਆਣੇ ਦੇ ਵਿੱਚ ਬਹੁਤ ਵੱਡੀ ਚੋਟ ਲੱਗਣ ਜਾ ਰਹੀ ਆ। ਅਸੀਂ ਹਰਿਆਣੇ 'ਚ ਵੀ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਬਾਕੀ ਹਰਿਆਣੇ ਦੇ ਬੰਦੇ ਵੀ ਮਿਲਦੇ ਰਹਿੰਦੇ ਨੇ, ਪਰ ਇੱਥੇ ਇਹਨੂੰ ਜ਼ਰੂਰ ਜਿਹੜੇ ਇਹਦੇ ਬੋਲਾਂ ਦੇ ਜਵਾਬ ਕਿਸਾਨ ਵੋਟਰ ਜ਼ਰੂਰ ਦੇਣਗੇ।
ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਸੰਜੀਵ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਲੋਕਾਂ ਦੇ ਕੋਲ ਪਾਵਰ ਹੈ ਜੀ ਵੋਟ ਦੀ। ਇਹ ਲੋਕ ਵੋਟ ਦੇ ਸਹਾਰੇ ਹੀ ਇਹਨਾਂ ਦੀਆਂ ਕੁਰਸੀਆਂ ਹੁੰਦੀਆਂ ਜੀ।
ਜੀ।
ਮੰਨ ਲਓ ਹੁਣ ਕਿਸੇ ਮਨ ਚੋਂ ਕੋਈ ਉਮੀਦਵਾਰ ਉਤਰ ਜਾਂਦਾ, ਕੋਈ ਨੇਤਾ ਉਤਰ ਜਾਂਦਾ, ਮੰਤਰੀ ਉਤਰ ਜਾਂਦਾ ਜੀ, ਉਹ ਫਿਰ ਵੋਟ ਨਹੀਂ ਜੀ ਉਹਨੂੰ ਮਿਲਦੀ ਹੈ, ਫਿਰ ਉਹਨੂੰ ਚੋਟ ਹੀ ਮਿਲਦੀ ਹੈ ਜੀ। ਸਹੀ ਗੱਲ ਕਿਹਾ ਬਾਲਵਿੰਦਰ ਜੀ ਨੇ। ਹੁਣ ਇਹਨਾਂ ਦਾ ਚੋਟ ਖਾਣ ਦਾ ਜਿਹੜਾ ਟਾਈਮ ਆ ਗਿਆ ਜੀ, ਅਗਰ ਇਹ ਚੋਟ ਖਾਣ ਤੇ ਵੀ ਇਹ ਨਹੀਂ ਸੁਧਰਨਗੇ ਜੀ, ਫਿਰ ਐਦਾਂ ਦੇ ਬੰਦੇ ਕਿਤੇ ਨਾ ਕਿਤੇ ਅਸੀਂ ਕਹਿੰਦੇ ਵੀ ਰਾਜਨੀਤੀ ਤੋਂ ਬਾਹਰ ਹੋਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ
ਜੀ। ਹਾਂਜੀ ਮਾਲਵਿੰਦਰ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ, ਜੋ ਹੁਣ ਮਸਲਾ ਖੜਾ ਹੋਇਆ ਪੰਜਾਬ 'ਚ ਨਵਾਂ ਕਿ ਛਾਪੇਮਾਰੀ ਹੁਣ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਹੋ ਰਹੀ ਹੈ, ਇਸ ਦੇ ਕਾਰਨ ਕੀ ਨਿਕਲ ਕੇ ਸਾਹਮਣੇ ਆ ਸਕਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਕਾਰਨ ਤਾਂ ਇਹੀ ਨੇ। ਦੇਖੋ ਜੀ, ਪਹਿਲਾਂ ਜਦੋਂ ਅੰਦੋਲਨ ਖੜਾ ਹੋਇਆ ਸੀ ਦਿੱਲੀ ਦੇ ਵਿੱਚ, ਉਦੋਂ ਵੀ ਸਰਕਾਰਾਂ ਨੇ ਬਹੁਤ ਕਿਸਾਨਾਂ ਤੇ NRI ਦਾ ਦਬਾਅ ਪਾਇਆ, ਅੰਦੋਲਨ ਜੀਵੀ ਕਹੇ ਗਏ ਪ੍ਰਧਾਨ ਮੰਤਰੀ ਨੇ।
ਜੀ।
ਉਹੀ ਸਾਡਾ ਪ੍ਰਧਾਨ ਮੰਤਰੀ ਫਿਰ ਮਾਫੀਆਂ ਮੰਗਦਾ ਸੀ ਵੀ ਸਾਤੋਂ ਕਿਸਾਨਾਂ ਨੂੰ ਸਮਝਾਇਆ ਨਹੀਂ ਗਿਆ ਕਾਨੂੰਨਾਂ ਬਾਰੇ।
ਜੀ। ਹੂੰ
ਇਹ ਗੱਲਾਂ ਪਹਿਲੀਆਂ ਜਿਹੜੀਆਂ ਸਿਆਣੇ ਕਹਿੰਦੇ ਨੇ, ਪੰਜਾਬੀ ਦੀ ਕਹਾਵਤ ਆ, ਹੱਥਾਂ ਨਾਲ ਗੱਠਾਂ ਖੋਲੀਆਂ ਹੋਈਆਂ ਮੂੰਹ ਨਾਲ ਖੋਲਣੀਆਂ ਪੈ ਗਈਆਂ।
ਹੂੰ ਜੀ ਜੀ। ਹੂੰ
ਇਹੋ ਜਿਹੀਆਂ ਗੱਲਾਂ ਦੇ ਬਿਆਨਾਂ ਤੋਂ ਜੇ ਬਚ ਕੇ ਰਹਿਣ ਤਾਂ ਵਧੀਆ ਗੱਲ ਆ। ਵੀ ਕਿਸਾਨਾਂ ਵੀਰਾਂ ਨੂੰ ਮੈਂ ਇਹੀ ਕਹਿ ਰਿਹਾ ਵੀ ਸੰਜਮ ਦੇ ਨਾਲ ਜ਼ਰੂਰ ਰਹੋ।
ਹੂੰ
ਇਹ ਸਰਕਾਰਾਂ ਦੀਆਂ ਹਨੇਰੀਆਂ ਆਉਂਦੀਆਂ ਰਹਿੰਦੀਆਂ ਨੇ ਤੇ ਹਨੇਰੀਆਂ ਜਾਂਦੀ ਰਹਿਣਗੀਆਂ, ਪਰ ਥੋੜਾ ਚਿਰ ਹੁੰਦੇ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇ ਕੇ ਇਹ ਘਰੇ ਆਪ ਹੀ ਬੈਠ ਜਾਣਗੇ।
ਬਿਲਕੁਲ।
ਪਰ ਇਲੈਕਸ਼ਨ ਦੇ ਵਿੱਚ ਜ਼ਰੂਰ ਜਿੱਥੇ ਵੀ ਕਿਸਾਨਾਂ ਦੇ ਵਿੱਚ ਤੁਹਾਡਾ ਚੈਨਲ ਨੂੰ ਦੇਖ ਰਹੇ ਨੇ, ਇਸ ਦਾ ਇਹਨੂੰ ਵੋਟਾਂ ਦੇ ਵਿੱਚ ਅਸਰ ਜ਼ਰੂਰ ਪਊ।
ਹੂੰ
ਜਿਹੜਾ ਤੁਹਾਡਾ ਚੈਨਲ ਇਹੋ ਜਿਹੇ ਮੌਕੇ ਦੇ ਮੁੱਦੇ ਉਠਾਉਂਦਾ, ਤਾਂ ਇਹ ਬਹੁਤ ਵਧੀਆ ਚੈਨਲ ਆ ਜਿਹੜਾ ਸਮੇਂ ਸਿਰ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਤੁਸੀਂ। ਆਉਣ ਵਾਲੇ ਟਾਈਮ ਦੇ ਵਿੱਚ ਆਪ ਹੀ ਇਹਨਾਂ ਨੂੰ ਪਤਾ ਲੱਗ ਜੂ ਬੀਜੇਪੀ ਕੰਗਣਾ ਨੇ ਸਾਡੀ ਪਾਰਟੀ ਦੇ ਵਿੱਚ ਵਾਧਾ ਕੀਤਾ ਜਾਂ ਘਾਟਾ ਕੀਤਾ, ਇਹ ਵੀ ਬੀਜੇਪੀ ਵਾਲਿਆਂ ਨੂੰ ਸੋਚ ਲੈਣਾ ਚਾਹੀਦਾ।
ਹੂੰ ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਸੀ ਕਿ ਪੰਜਾਬ 'ਚ ਮਹਿਲਾ ਕਿਸਾਨ ਆਗੂ ਦੇ ਘਰ ਛਾਪੇਮਾਰੀ ਹੋਈ ਹੈ। ਹਾਲਾਂਕਿ ਇਹ ਛਾਪੇਮਾਰੀ ਕਿਸ ਵਜ੍ਹਾ ਕਰਕੇ ਹੋਈ ਹੈ, ਇਹ ਵਜ੍ਹਾ ਤਾਂ ਵਾਜਿਬ ਨਹੀਂ ਹੋਈ ਹੈ ਅਜੇ ਤੱਕ, ਪਰ ਹਾਂ ਇੱਥੇ ਜੇਕਰ ਕੋਈ ਵੀ ਵਜ੍ਹਾ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਵਜ੍ਹਾ ਜਿਹੜੀ ਹੈ ਕਾਫੀ ਵੱਡੀ ਰਹੀ ਹੋਏਗੀ, ਆਖਿਰਕਾਰ ਇੱਥੇ ਛਾਪੇਮਾਰੀ ਕਿਉਂ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਰਾਮਪੁਰਾ ਫੂਲ ਦੀ ਮਹਿਲਾ ਕਿਸਾਨ ਆਗੂ ਦੇ ਘਰ ਦੇ ਉੱਤੇ ਛਾਪੇਮਾਰੀ ਹੋਈ ਹੈ। ਇਸ ਤੋਂ ਇਲਾਵਾ ਹਰਿਆਣਾ ਦੇ ਵਿੱਚ ਵੀ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਚੱਲ ਰਹੀ ਹੈ। ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਿਸਾਨ ਆਗੂ ਇਸ ਛਾਪੇਮਾਰੀ ਦੀ ਰੇਡ ਦੇ ਥੱਲੇ ਆਉਂਦੇ ਨੇ ਜਾਂ ਨਹੀਂ ਆਉਂਦੇ, ਇਹ ਵੀ ਇੱਕ ਵੱਡਾ ਸਵਾਲ ਹੈ। ਪਰ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਆ ਕਰੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਤੇ ਇੱਥੇ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ।